ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣਾਂ ਬੀਬੀਆਂ ਦੇ ਲਈ ਆ ਜੋ ਭੈਣਾਂ ਗੁਰੂ ਘਰ ਤੋਂ ਮਿਲਿਆ ਹੋਇਆ ਪ੍ਰਸ਼ਾਦ, ਜਿਵੇਂ ਕਈ ਵਾਰ ਸੁੱਕਾ ਪ੍ਰਸ਼ਾਦ ਮਿਲਦਾ ਹੈ, ਕਈ ਵਾਰ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ, ਜੋ ਬੀਬੀਆਂ ਗੁਰੂ ਘਰ ਤੋਂ ਬਾਹਰ ਬੈਠੇ ਕੁੱਤਿਆਂ ਨੂੰ ਜਾਂ ਫਿਰ ਕਿਸੇ ਹੋਰ ਜਾਨਵਰਾਂ ਨੂੰ ਪਾਉਂਦੀਆਂ ਨੇ, ਕੀ ਇੰਜ ਕਰਨਾ ਸਹੀ ਹੈ ਜਾਂ ਫਿਰ ਗਲਤ ਹੈ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ, ਸਮਝਣਾ, ਫਿਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕੀ ਆਪਾਂ ਜਦੋਂ ਵੀ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ, ਆਪਣੇ ਗੁਰੂ ਦੇ ਰੱਜ ਰੱਜ ਕੇ ਦਰਸ਼ਨ ਕਰਦੇ ਹਾਂ, ਗੁਰੂ ਦਾ ਉਪਦੇਸ਼ ਸੁਣਦੇ ਹਾਂ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹਾਂ, ਭਾਵ ਕਿ ਗੁਰੂ ਘਰ ਹਾਜ਼ਰੀ ਲਗਵਾਉਣ ਤੋਂ ਬਾਅਦ ਜਦੋਂ ਆਪਾਂ ਘਰ ਨੂੰ ਵਾਪਸ ਆਉਣਾ ਹੁੰਦਾ ਹੈ ਤਾਂ ਉੱਥੋਂ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਆ। ਕਈ ਗੁਰੂ ਘਰਾਂ ਦੇ ਵਿੱਚ ਸੁੱਕਾ ਪ੍ਰਸ਼ਾਦ ਵੀ ਮਿਲਦਾ ਹੋਵੇਗਾ, ਤਾਂ ਜੋ ਵੀ ਉੱਥੇ ਸਾਨੂੰ ਪ੍ਰਸ਼ਾਦ ਮਿਲਦਾ ਹੈ, ਕਈ ਭੈਣਾਂ ਵੀਰ ਤਾਂ ਉੱਥੇ ਬੈਠੇ ਬੈਠੇ ਹੀ ਛਕ ਲੈਂਦੇ ਆ, ਫਿਰ ਘਰ ਨੂੰ ਵਾਪਸ ਆਉਂਦੇ ਆ। ਪਰ ਕਈ ਭੈਣਾਂ ਦੀ ਖਾਸ ਕਰਕੇ ਆਦਤ ਹੁੰਦੀ ਹੈ ਵੀ ਉਹ ਕੜਾਹ ਪ੍ਰਸ਼ਾਦ ਆਪਣੇ ਘਰ ਨੂੰ ਲੈ ਕੇ ਆਉਂਦੀਆਂ ਨੇ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲਿਆ ਕੇ ਛਕਾਉਂਦੀਆਂ ਨੇ। ਚੰਗੀ ਆਦਤ ਆ, ਇੰਜ ਕਰਨਾ ਵੀ ਚਾਹੀਦਾ ਹੈ। ਪਰ ਉਹ ਭੈਣਾਂ ਬੀਬੀਆਂ ਕੀ ਕਰਦੀਆਂ ਨੇ ਕਿ ਜਦੋਂ ਇਹ ਗੁਰੂ ਘਰ ਤੋਂ ਬਾਹਰ ਨਿਕਲਦੀਆਂ ਨੇ, ਰਸਤੇ ਦੇ ਵਿੱਚ ਜੇਕਰ ਕੋਈ ਕੁੱਤਾ ਮਿਲ ਗਿਆ ਜਾਂ ਕੋਈ ਹੋਰ ਜਾਨਵਰ ਮਿਲ ਗਿਆ ਤਾਂ ਉਹਦੇ ਅੱਗੇ ਵੀ ਉਹ ਪ੍ਰਸ਼ਾਦ ਰੱਖ ਦਿੰਦੀਆਂ ਨੇ। ਭਾਵੇਂ ਕਿ ਕੜਾਹ ਪ੍ਰਸ਼ਾਦ ਦੀ ਦੇਗ ਉਸ ਕੁੱਤੇ ਜਾਂ ਉਸ ਜਾਨਵਰ ਨੂੰ ਖਵਾਉਣ ਦੇ ਪਿੱਛੇ ਉਹਨਾਂ ਦੀ ਭਾਵਨਾ ਚੰਗੀ ਆ, ਕਿਉਂਕਿ ਕਈ ਭੈਣ ਭਰਾਵਾਂ ਦੇ ਹਿਰਦੇ ਇੰਨੇ ਕੋਮਲ ਨੇ, ਉਹਨਾਂ ਨੂੰ ਜੀਵ ਜੰਤੂਆਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਆ ਤੇ ਉਹ ਸਭ ਦਾ ਭਲਾ ਕਰਨਾ ਚਾਹੁੰਦੇ ਆ, ਕਿਉਂਕਿ gurbani ਸਾਨੂੰ ਇਹੋ ਹੀ ਮੱਤ ਦਿੰਦੀ ਆ ਕਿ ਸਭ ਦਾ ਭਲਾ ਕਰੋ ਅਤੇ gurbani ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਬਿਨਾਂ ਵਿਤਕਰੇ ਤੋਂ। ਤਾਂ ਉਹ ਵੀ ਭਲੇ ਦੀ ਭਾਵਨਾ ਦੇ ਨਾਲ ਵੀ ਚਲੋ ਇਸ ਜੀਵ ਨੂੰ ਵੀ ਗੁਰੂ ਘਰ ਦੇ ਅੱਗੇ ਬੈਠਾ ਹੈ, ਪ੍ਰਸ਼ਾਦ ਪਾ ਦਿੰਨੇ ਹਾਂ, ਇਹਦਾ ਵੀ ਭਲਾ ਹੋ ਜਾਵੇਗਾ। ਉਹ ਆਪਣੇ ਵੱਲੋਂ ਤਾਂ ਭਲਾ ਕਰਨ ਦੀ ਭਾਵਨਾ ਦੇ ਨਾਲ ਪ੍ਰਸ਼ਾਦ ਪਾਉਂਦੇ ਨੇ, ਪਰ ਪ੍ਰਸ਼ਾਦ ਪਾਉਣ ਦਾ ਤਰੀਕਾ ਗਲਤ ਹੋ ਜਾਂਦਾ ਹੈ, ਕਿਉਂਕਿ ਜੇਕਰ ਆਪਾਂ ਭੁੰਜੇ ਜ਼ਮੀਨ ਦੇ ਉੱਤੇ ਰੱਖ ਕੇ ਉਹਨਾਂ ਨੂੰ ਉਹ ਪ੍ਰਸ਼ਾਦ ਛਕਾਉਂਦੇ ਹਾਂ ਤਾਂ ਪ੍ਰਸ਼ਾਦ ਦੀ ਬੇਅਦਬੀ ਆ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਕੜਾਹ ਪ੍ਰਸ਼ਾਦ ਦੀ ਕੀ ਮਹਾਨਤਾ ਹੈ।
ਜੇ ਮਹਾਨਤਾ ਨੂੰ ਜਾਣਦੇ ਆ ਤਾਂ ਗੁਰੂ ਘਰ ਵੱਲੋਂ ਮਿਲੇ ਪ੍ਰਸ਼ਾਦ ਦੀ ਜਾਂ ਗੁਰੂ ਘਰ ਵੱਲੋਂ ਮਿਲੀ ਹਰ ਇੱਕ ਚੀਜ਼ ਦਾ ਸਤਿਕਾਰ ਕਰਨਾ ਸਿੱਖ ਦਾ ਪਹਿਲਾ ਫਰਜ਼ ਆ। ਤਾਂ ਇੰਜ ਭੁੰਜੇ ਜ਼ਮੀਨ ਦੇ ਉੱਤੇ ਸੁੱਟ ਕੇ ਆਪਾਂ ਪ੍ਰਸ਼ਾਦ ਨਹੀਂ ਛਕਾ ਸਕਦੇ। ਜੇਕਰ ਤੁਹਾਡਾ ਬਹੁਤਾ ਹੀ ਪ੍ਰੇਮ ਆ ਜੀਵ ਜੰਤੂਆਂ ਦੇ ਨਾਲ, ਜਾਨਵਰਾਂ ਦੇ ਨਾਲ, ਤੁਸੀਂ ਉਹਨਾਂ ਦਾ ਵੀ ਭਲਾ ਕਰਨਾ ਚਾਹੁੰਦੇ ਆ, ਤਾਂ ਫਿਰ ਸਾਫ਼ ਸੁਥਰੇ ਬਰਤਨ ਦੇ ਵਿੱਚ ਪਾ ਕੇ ਛਕਾਓ, ਕਿਸੇ ਕੌਲੀ ਦੇ ਵਿੱਚ, ਕਿਸੇ ਭਾਂਡੇ ਦੇ ਵਿੱਚ ਪਾ ਕੇ ਛਕਾਓ, ਪਰ ਭੁੰਜੇ ਜ਼ਮੀਨ ਦੇ ਉੱਤੇ ਨਹੀਂ ਸੁੱਟਣਾ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਇੰਜ ਕਰਨਾ ਗਲਤ ਆ। ਫਿਰ ਆਪਾਂ ਏਦਾਂ ਪ੍ਰਸ਼ਾਦ ਦੀ ਬੇਕਦਰੀ ਨਹੀਂ ਕਰਨੀ। ਜੇ ਜੀਵ ਜੰਤੂਆਂ ਦੇ ਨਾਲ ਪ੍ਰੇਮ ਪਿਆਰ ਆ, ਉਹਨਾਂ ਨੂੰ ਹੋਰ ਕੋਈ ਚੀਜ਼ ਖਵਾ ਦਿਆ ਕਰੋ। ਅਤੇ ਸਾਨੂੰ ਜੀਵ ਜੰਤੂ, ਜਾਨਵਰਾਂ, ਪੰਛੀਆਂ ਦਾ ਭਲਾ ਕਰਨਾ ਵੀ ਚਾਹੀਦਾ ਹੈ। ਜਿੰਨੇ ਕੁ ਜੋਗੇ ਆ, ਭਾਵੇਂ ਰੋਟੀ ਪਾ ਕੇ, ਪਾਣੀ ਪਿਲਾ ਕੇ, ਭਾਵੇਂ ਉਹ ਸਾਡੇ ਮੁਹਤਾਜ ਨਹੀਂ ਆ, ਫਿਰ ਵੀ ਆਪਣੇ ਵੱਲੋਂ ਫਰਜ਼ ਦਾ ਨਿਭਾਉਣਾ ਚਾਹੀਦਾ ਹੈ। ਪਰ ਕੜਾਹ ਪ੍ਰਸ਼ਾਦ ਦੀ ਦੇਗ ਪਾਉਣ ਵੇਲੇ ਬਹੁਤ ਧਿਆਨ ਰੱਖੋ ਕਿ ਭੁੰਜੇ ਜ਼ਮੀਨ ਦੇ ਉੱਤੇ ਨਹੀਂ ਸੁੱਟਣਾ ਚਾਹੀਦਾ। ਦੂਸਰਾ, ਜਦੋਂ ਆਪਾਂ ਉਸੇ ਜਾਨਵਰ ਦੇ ਅੱਗੇ ਪ੍ਰਸ਼ਾਦ ਰੱਖਦੇ ਹਾਂ ਤਾਂ ਕਈ ਸਿਆਣੇ ਲੋਕ ਕੀ ਕਹਿੰਦੇ, ਕੁੱਤਿਆਂ ਨੂੰ ਮਿੱਠਾ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਉਹਨਾਂ ਨੂੰ ਕੋਈ ਮਿੱਠੀ ਚੀਜ਼ ਖਵਾਉਂਦੇ ਹਾਂ ਤਾਂ ਉਹਨਾਂ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਉਹਨਾਂ ਨੂੰ ਖੁਰਕ ਪੈ ਜਾਂਦੀ ਆ। ਤਾਂ ਫਿਰ ਆਪਾਂ ਭਲਾ ਕਰਦੇ ਕਰਦੇ ਉਹਨਾਂ ਦਾ ਨੁਕਸਾਨ ਨਾ ਕਰ ਦਈਏ, ਇਸ ਗੱਲ ਦਾ ਵੀ ਧਿਆਨ ਰੱਖੋ। ਅਤੇ ਤੀਸਰੀ ਗੱਲ ਕਿ ਜਦੋਂ ਵੀ ਭੈਣਾਂ ਬੀਬੀਆਂ ਉਹ ਕੁੱਤਿਆਂ ਨੂੰ ਪ੍ਰਸ਼ਾਦ ਪਾਉਂਦੀਆਂ ਨੇ ਤਾਂ ਉਹ ਕੁੱਤਿਆਂ ਦੀ ਆਦਤ ਬਣ ਜਾਂਦੀ ਆ। ਉਹ ਫਿਰ ਹਰ ਇੱਕ ਬੀਬੀ ਦੇ, ਹਰ ਇੱਕ ਬੱਚੇ ਦੇ ਆਣ ਕੇ ਅੱਗੇ ਖਲੋ ਜਾਂਦੇ ਆ। ਜੇਕਰ ਕੋਈ ਪ੍ਰਸ਼ਾਦ ਪਾਉਂਦਾ ਹੈ ਠੀਕ ਹੈ, ਨਹੀਂ ਤਾਂ ਕਈ ਵਾਰ ਬੱਚਿਆਂ ਦੇ ਹੱਥ ਵਿੱਚ ਫੜੇ ਹੋਏ ਪ੍ਰਸ਼ਾਦ ਨੂੰ ਜਾਂ ਭਾਂਡੇ ਨੂੰ ਝਪੱਟਾ ਮਾਰ ਲੈਂਦੇ ਨੇ। ਅਤੇ ਦੇਖੋ ਫਿਰ ਜਦੋਂ ਕੁੱਤੇ ਇੰਜ ਕਰਦੇ ਆ ਨਾ, ਤਾਂ ਨੁਕਸਾਨ ਹੀ ਹੁੰਦਾ ਹੈ। ਸੰਗਤ ਜੀ ਦੇਖੋ, ਸਭ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ। ਹੁਣ ਜਿੱਥੇ ਕੁਝ ਬੀਬੀਆਂ ਭੈਣਾਂ ਉਹਨਾਂ ਜਾਨਵਰਾਂ ਦੇ ਨਾਲ ਬੜਾ ਹੀ ਪ੍ਰੇਮ ਪਿਆਰ ਕਰਦੀਆਂ ਨੇ, ਉਹਨਾਂ ਦੇ ਮਨ ਦੇ ਵਿੱਚ ਉਹਨਾਂ ਦੇ ਲਈ ਬੜੀ ਤਰਸ ਦੀ, ਦਇਆ ਦੀ ਭਾਵਨਾ ਹੁੰਦੀ ਹੈ। ਪਰ ਦੂਜੇ ਪਾਸੇ ਕਈ ਲੋਕ ਐਸੇ ਵੀ ਆ ਜਿਨ੍ਹਾਂ ਦੇ ਮਨ ਦੇ ਵਿੱਚ ਇਹਨਾਂ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਤਾਂ ਹੈ, ਪ੍ਰੇਮ ਦੀ ਭਾਵਨਾ ਤਾਂ ਹੈ, ਪਰ ਨਾਲ ਨਾਲ ਇਹਨਾਂ ਤੋਂ ਡਰ ਵੀ ਲੱਗਦਾ ਹੈ ਵੀ ਸਾਨੂੰ ਇਹ ਕੁੱਤੇ ਕਿਤੇ ਵੱਢ ਨਾ ਖਾਣ, ਕਿਤੇ ਸਾਨੂੰ ਇਹ ਕੋਈ ਨੁਕਸਾਨ ਨਾ ਪਹੁੰਚਾ ਦੇਣ। ਤਾਂ ਇਸ ਕਰਕੇ ਉਹ ਫਿਰ ਡਰਦੇ ਨੇ। ਜੋ ਕੁੱਤਾ ਇਹਨਾਂ ਦੇ ਲਾਗੇ ਆਉਂਦਾ ਹੈ ਜਾਂ ਕੋਈ ਵੀ ਜਾਨਵਰ, ਤਾਂ ਫਿਰ ਉਹ ਡਰ ਕੇ ਗੁਰੂ ਘਰ ਆਉਣਾ ਹੀ ਬੰਦ ਹੋ ਜਾਂਦੇ ਨੇ। ਕਿਉਂਕਿ ਜਦੋਂ ਹੁਣ ਕੁੱਤਿਆਂ ਨੂੰ ਆਪਾਂ ਪ੍ਰਸ਼ਾਦ ਪਾਉਂਦੇ ਹਾਂ ਤੇ ਫਿਰ ਉੱਥੇ ਇੱਕ ਤਾਂ ਆਵੇਗਾ ਨਹੀਂ, ਉਹ ਪੂਰੀ ਦੀ ਪੂਰੀ ਮੰਡਲੀ ਆ ਕੇ ਉੱਥੇ ਬੈਠ ਜਾਵੇਗੀ। ਤਾਂ ਇਸ ਕਰਕੇ ਭੈਣਾਂ ਬੀਬੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਤੁਸੀਂ ਇਸ ਵਫਾਦਾਰ ਜਾਨਵਰ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਰੱਖਦੇ ਹੋ, ਇਹਨਾਂ ਦਾ ਭਲਾ ਕਰਨਾ ਚਾਹੁੰਦੇ ਆ, ਤਾਂ ਫਿਰ ਥੋੜਾ ਜਿਹਾ ਤਰੀਕਾ ਸਹੀ ਕਰ ਲਈਏ। ਘਰ ਦੇ ਵਿੱਚ ਲਿਜਾ ਕੇ ਕਿਸੇ ਸਾਫ਼ ਸੁਥਰੇ ਭਾਂਡੇ ਦੇ ਵਿੱਚ ਇਹਨਾਂ ਨੂੰ ਪ੍ਰਸ਼ਾਦ ਛਕਾ ਸਕਦੇ ਹਾਂ, ਪਰ ਇਸ ਤਰ੍ਹਾਂ ਭੁੰਜੇ ਜ਼ਮੀਨ ਦੇ ਉੱਤੇ ਸੁੱਟ ਕੇ ਪ੍ਰਸ਼ਾਦ ਦੀ ਬੇਕਦਰੀ ਨਹੀਂ ਕਰਨੀ ਚਾਹੀਦੀ। ਅਤੇ ਦੂਸਰਾ ਇਹਨਾਂ ਦਾ ਨੁਕਸਾਨ ਆ, ਇਹਨਾਂ ਨੂੰ ਵੀ ਨੁਕਸਾਨ ਤੋਂ ਬਚਾਉਣਾ, ਕਿਉਂਕਿ ਜੇਕਰ ਮਿੱਠਾ ਖਾਣਗੇ ਤਾਂ ਬਿਮਾਰ ਹੋ ਜਾਣਗੇ। ਤੀਸਰਾ, ਆਉਣ ਵਾਲੀ ਸੰਗਤ ਕਿਤੇ ਇਹਨਾਂ ਦੇ ਡਰ ਕਰਕੇ ਗੁਰੂ ਦੇ ਦਰਸ਼ਨਾਂ ਤੋਂ ਵਾਂਝੀ ਨਾ ਰਹਿ ਜਾਵੇ। ਇਹ ਸਾਰੀਆਂ ਗੱਲਾਂ ਨੂੰ ਆਪਾਂ ਧਿਆਨ ਦੇ ਵਿੱਚ ਰੱਖਣਾ ਹੈ। ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਭਲਾ ਕਰਨਾ ਸਿਖਾਇਆ ਹੈ, ਇਹ ਸਾਨੂੰ ਭਲਾ ਕਰਨਾ ਚਾਹੀਦਾ ਹੈ। ਹਰ ਇੱਕ ਜੀਵ ਜੰਤੂ, ਹਰ ਇੱਕ ਜਾਨਵਰ ਦੇ ਪ੍ਰਤੀ ਸਾਡੇ ਮਨ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਣੀ ਚਾਹੀਦੀ ਹੈ, ਕਿਉਂਕਿ ਮਨੁੱਖ ਨੂੰ ਸਭ ਜੂਨਾਂ ਦਾ ਸਰਦਾਰ ਬਣਾਇਆ ਹੈ। ਮਨੁੱਖ ਕਿਸੇ ਦਾ ਮੁਹਤਾਜ ਨਹੀਂ ਆ। ਮੁਹਤਾਜ ਤਾਂ ਇਹ ਪੰਛੀ ਜਾਨਵਰ ਵੀ ਨਹੀਂ ਆ, ਕਿਉਂਕਿ ਕਦੇ ਵੀ ਇਹ ਸਾਡੇ ਸਹਾਰੇ ਨਹੀਂ ਬੈਠੇ ਰਹਿੰਦੇ। ਸਵੇਰ ਤੋਂ ਆਪਣੀ ਰੋਜੀ ਰੋਟੀ ਦੇ ਲਈ ਇਹ ਵੀ ਘਰੋਂ ਬਾਹਰ ਨਿਕਲਦੇ ਨੇ, ਪਰ ਫਿਰ ਵੀ ਚਲੋ ਸਾਡਾ ਵੀ ਫਰਜ਼ ਹੈ ਇਹਨਾਂ ਦੇ ਪ੍ਰਤੀ ਵੀ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਕਿਸੇ ਦੀ ਮਦਦ ਕਰਨ ਦੇ ਸਮਰੱਥ ਬਣਾਇਆ ਹੈ ਤਾਂ ਸਾਨੂੰ ਮਦਦ ਕਰਨੀ ਚਾਹੀਦੀ ਆ। ਪਰ ਮਦਦ ਕਰਨ ਦੇ ਹੋਰ ਵੀ ਬਹੁਤ ਤਰੀਕੇ ਨੇ। ਜੇਕਰ ਆਪਾਂ ਇਸ ਵਫਾਦਾਰ ਜਾਨਵਰ ਦੀ ਮਦਦ ਕਰਨਾ ਚਾਹੁੰਦੇ ਆ, ਇਹਦਾ ਆਪਾਂ ਭਲਾ ਕਰਨਾ ਚਾਹੁੰਦੇ ਆ, ਤਾਂ ਇਹਨੂੰ ਰੋਟੀ ਪਾ ਦਿਓ, ਇਹਨੂੰ ਪਾਣੀ ਪਿਲਾ ਦਿਓ। ਜੇਕਰ ਕੋਈ ਵੀ ਤੁਹਾਡੇ ਆਸ-ਪਾਸ ਕੋਈ ਵੀ ਜਾਨਵਰ, ਪੰਛੀ ਬਿਮਾਰ ਆ, ਉਹਦਾ ਇਲਾਜ ਕਰਵਾ ਕੇ ਆਪਾਂ ਉਹਦੀ ਸਹਾਇਤਾ ਕਰ ਸਕਦੇ ਹਾਂ। ਕਹਿਣ ਦਾ ਮਤਲਬ ਇਹ ਹੈ ਕਿ ਮਦਦ ਕਰਨ ਦੀ, ਉਹਨਾਂ ਦਾ ਸਹਾਰਾ ਬਣਨ ਦੇ ਹੋਰ ਬਹੁਤ ਤਰੀਕੇ ਨੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦਾ ਮਕਸਦ ਇਹੀ ਸੀ ਕਿ ਆਪਾਂ ਗੁਰੂ ਘਰ ਤੋਂ ਮਿਲੀ ਕਿਸੇ ਵੀ ਚੀਜ਼ ਦੀ ਬੇਕਦਰੀ ਨਹੀਂ ਕਰਨੀ, ਉਹਦਾ ਸਤਿਕਾਰ ਕਰਨਾ ਹੈ, ਤਾਂ ਹੀ ਗੁਰੂ ਜੀ ਦੀ ਖੁਸ਼ੀ ਹਾਸਲ ਕਰ ਪਾਵਾਂਗੇ। ਤਾਂ ਅੱਜ ਦੀ ਇਹ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਤੁਹਾਡਾ ਇੱਕ ਇੱਕ ਕਮੈਂਟ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਤੁਸੀਂ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ ਕਿ ਤੁਹਾਨੂੰ Gurbani M K T V ਦੀ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗਦੀ ਆ। ਤਾਂ ਅੱਜ ਦੀ ਇਹ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਕੋਈ ਵੀ ਗੱਲ ਕਿਸੇ ਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੈਨੂੰ ਮਾਫ ਕਰ ਦੇਣਾ, ਕਿਉਂਕਿ ਜਿੰਨੀ ਕੁ ਮੱਤ ਸੀ, ਜਿੰਨਾ ਕੁ ਗਿਆਨ ਸੀ, ਉਸ ਹਿਸਾਬ ਦੇ ਨਾਲ ਗੱਲ ਕੀਤੀ ਹੈ। ਜੋ ਵੀ ਆਪਾਂ ਆਸੇ-ਪਾਸੇ ਦੇਖਦੇ ਆ ਨਾ, ਜਿਹੜੀਆਂ ਗੱਲਾਂ ਨੂੰ ਮਹਿਸੂਸ ਕੀਤਾ, ਉਹੀ ਆਪ ਜੀ ਦੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਇਸ ਕਰਕੇ ਜੇਕਰ ਚੰਗੀਆਂ ਲੱਗੀਆਂ ਨੇ ਤਾਂ ਇਹਨਾਂ ਨੂੰ ਅਪਣਾ ਲੈਣਾ, ਜੇਕਰ ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ ਤਾਂ ਮਾਫ ਕਰ ਦੇਣਾ।
ਅਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।